ਮਾਰੂ ਮਹੱਲਾ ਪੰਜਵਾਂ ਕਤ ਕੋ ਦਹਕਾ ਬੂ ਲੋਗਾ ਮੋਹਨ ਦੀਨ ਕਿਰਪਾਈ ਐਸੀ ਜਾਨ ਪਾਈ ਸਰਨ ਸੂਰੋ ਗੁਰਦਾਤਾ ਰੱਖੇ ਆਪ ਵਡਾਈ ਰਹਾਉ ਭਗਤਾ ਕਾ ਆਗਿਆਕਾਰੀ ਸਦਾ ਸਦਾ ਸੁਖ ਦਾਈ ਆਪਣੇ ਕੋ ਕਿਰਪਾ ਕਰਿਓ ਇੱਕ ਨਾਮ ਧਿਆਈ ਨਾਨਕ ਦੀਨ ਨਾਮ ਮੰਗੈ ਦੁਤੀਆ ਪਰਮ ਚੁਕਾਈ ਮਾਰੂ ਮਹੱਲਾ ਪੰਜਵਾਂ ਮੇਰਾ ਠਾਕੁਰ ਅਤਿ ਭਾਰਾ ਮੋਹੇ ਸੇਵਕ ਬੇਚਾਰਾ ਮੋਹਨ ਲਾਲ ਮੇਰਾ ਪ੍ਰੀਤਮ ਮਨ ਪ੍ਰਾਨਾ ਮੋ ਕੋ ਦੇਹੋ ਦਾਨਾ ਰਹਾਉ ਸਗਲੇ ਮੈਂ ਦੇਖੇ ਜੋਈ ਬੀਜੋ ਅਵਰਨਾ ਕੋਈ ਜੀਨ ਪ੍ਰਤਪਾਲ ਸਮਾਹੈ ਹੈ ਹੁਸੀਆਹੀ ਦਇਆ ਮੋਹਿ ਕੀ ਜੈ ਦੇਵਾ ਨਾਨਕ ਲਾਗੋ ਸੇਵਾ ਮਾਰੂ ਮਹੱਲਾ ਪੰਜਵਾਂ ਪਤਤ ਉਧਾਰਨ ਤਾਰਨ ਬਲ ਬਲ ਬਲੇ ਬਲ ਜਾਈਐ ਐਸਾ ਕੋਈ ਭੀਟੈ ਸੰਤ ਜਿਤ ਹਰ ਹਰੇ ਹਰ ਧਾਈਐ ਮੋਕੋ ਕੋਏ ਨਾ ਜਾਣਤ कहि यत दास तुम्हारा एहा ऊट आधारा रहाओ सर्व धारण प्रित पारन एक बिनो दीना तुमरी बिद तुमही जानो तुम जल हम मीना पूर्ण बिस्थिरन स्वामी आहे आयो पाछे सगलो भू मंडल खंडल प्रभु तुमही आछ अटल अखयो देवा ਮੋਹਨ ਅਲਾਖੇ ਅਪਾਰਾ ਦਾਨ ਪਾਵਉ ਸੰਤਾ ਸੰਗ ਨਾਨਕ ਰੇਨ ਦਸਾਰਾ ਮਾਰੂ ਮਹੱਲਾ ਪੰਜਵਾਂ ਤ੍ਰਿਪਤ ਅਗਾਏ ਸੰਤਾ ਗੁਰ ਜਾਨੇ ਜਿਨ ਮੰਤਾ ਤਾਂ ਕੀ ਕਿਛ ਕਹਿਨ ਨਾ ਜਾਈ ਜਾਂ ਕੋ ਨਾਮ ਵਡਾਈ ਲਾਲ ਅਮੋਲਾ ਲਾਲੂ ਅਗਹਿ ਅਤੋਲਾ ਨਾਮ ਰਹਾਉ ਅਬਗਤ ਸਿਉ ਮਾਨਿਆ ਮਾਨੋ ਗੁਰਮਖ ਤਤ ਗਿਆਨੋ ਵੇਖਤ ਸਗਲ ਧਿਆਨੋ ਤਜਿਓ ਮਨ ਤੇ ਅਭਮਨੋ ਨਿਹਚਲ ਤਿਨ ਕਾਠਾਣਾ ਗੁਰ ਤੇ ਮਹਿਲ ਪਛਾਣਾ ਅਨ ਦਿਨ ਗੁਰ ਮਿਲ ਜਾਗੀ ਹਰ ਕੀ ਸੇਵਾ ਲਾਗੀ ਪੂਰਨ ਤ੍ਰਿਪਤ ਅਗਾਏ ਸਹਜ ਸਮਾਦ ਸੁਭਾਈ ਹਰ ਭੰਡਾਰ ਹਾਥ ਆਇਆ ਨਾਨਕੇ ਗੁਰ ਤੇ ਪਾਇਆ ਮਾਰੂ ਮਹੱਲਾ ਪੰਜਵਾਂ ਘਰਿ ਸੇਵਾ ਦੋ ਪਦੇ ਇੱਕ ਓੰਕਾਰ ਸਤਗੁਰ ਪ੍ਰਸਾਦਿ ਛੋੜ ਸਗਲ ਸਿਆਣਪਾਂ ਮਿਲ ਸਾਦਿ ਤਿਆਗ ਗਮਾਨ ਅਵਰ ਸਭ ਕਿਛ ਮਿਥਿਆ ਰਸਨਾ RAM RAM ਵਖਾਨ ਮੇਰੇ ਮਨ ਕਰਨ ਸੁਣ ਹਰ ਨਾਮ ਮਿਟਹਿ ਅਗ ਤੇਰੇ ਜਨਮ ਜਨਮ ਕੇ ਕਮਨ ਬਪਰੋ ਜਾਮ ਰਹਾਉ ਦੁਖ ਦੀਨ ਨਾ ਭਉ ਬਿਆਪੈ ਮਿਲੈ ਸੁਖ ਬਿਸਰਾਮ ਗੁਰ ਪ੍ਰਸਾਦ ਨਾਨਕ ਬਖਾਨੈ ਹਰ ਭਜਨ ਤਤ ਗਿਆਨ ਮਾਰੂ ਮਹੱਲਾ ਪੰਜਵਾ ਜਿਨੀ ਨਾਮ ਵਸਾਰਿਆ ਸੇ ਹੋਤ ਦੇਖੇ ਖੇ ਉਤਰ ਮਿੱਤਰ ਬਿਲਾਸ ਬਨਤਾ ਟੂਟ ਤੇ ਇਹ ਨੇ ਮੇਰੇ ਮਨ ਨਾਮ ਨਿਤ ਨਿਤ ਲੇ ਜਲਤ ਨਾਹੀ ਅਗਨ ਸਾਗਰ ਸੂਖ ਮਨ ਤਨ ਦੇ ਰਹਾਉ ਬਿਰਖ ਛਾਇਆ ਜੈਸੀ ਬਿਨ ਸਤ ਪਵਨ ਝੂਲਤ ਮੇ ਹਰ ਭਗਤ ਡ੍ਰਿਢ ਮਿਲ ਸਾਧ ਨਾਨਕ ਤੇਰਾ ਕਾਮਯਾਬਤ ਈ ਮਾਰੂ ਮਹੱਲਾ ਪੰਜਵਾ ਪੁਰਖ ਪੂਰਨ ਸੁਖਹ ਦਾਤਾ ਸੰਗ ਬਸਤੋ ਨੀਤਾ ਮਰੈ ਨ ਆਵੇ ਨਾ ਜਾਏ ਬਿਨ ਸੈ ਵਿਆਪਤ ਉਸਨ ਨਾ ਸੀਤਾ ਮੇਰੇ ਮਨ ਨਾਮ ਸਿਓ ਕਰ ਪ੍ਰੀਤ ਚੇਤ ਮਨ ਮਹਿ ਹਰ ਹਰ ਨਿਧਾਨਾ ਏਹ ਨਿਰਮਲ ਰੀਤ ਰਹਾਉ ਕਿਰਪਾਲ ਦਿਆਲ ਗੋਪਾਲ ਗੋਬਿੰਦ ਜੋ ਜਪੈ ਤਿਸ ਸੀਧ ਨਵਲ ਨਵਤਨ ਚਤਰ ਸੁੰਦਰ ਮਨ ਨਾਨਕ ਤਿਸ ਸੰਗ ਬੀਦ ਮਾਰੂ ਮਹੱਲਾ ਪੰਜਵਾਂ ਚਲਤ ਬੈਸਤ ਸੋਵਤ ਜਾਗਤ ਗੁਰਮੰਤਰ ਹਿਰਦੈ ਚਿਤਾਰ ਚਰਨ ਸਰਨ ਭਜ ਸੰਗ ਸਾਧੂ ਭਾਵ ਸਾਗਰ ਉਤਰਹਿ ਪਾਰ ਮੇਰੇ ਮਨ ਨਾਮ ਹਿਰਦੈ ਧਾਰ ਕਰ ਪ੍ਰੀਤ ਮਨ ਤਨ ਲਾਏ ਹਰਿ ਸਿਉ ਅਵਰ ਸਗਲ ਵਿਸਾਰ ਰਹਾਉ ਜੀਉ ਮਨ ਤਨ ਪ੍ਰਾਨ ਪ੍ਰਭ ਕੀ ਤੂੰ ਆਪਨੇ ਆਪ ਨਿਵਾਰ ਗੋਵਿੰਦ ਭਜ ਸਭ ਸੁਆਰਥ ਪੂਰੇ ਨਾਨਕ ਕਬਹ ਨਾ ਹਾਰ ਮਾਰੂ ਮਹੱਲਾ ਪੰਜਵਾ ਤਾਜ ਆਪ ਬਿਨ ਸੀਤਾਪ ਰੇਣ ਸਾਧੂ ਥਿਓ ਤਿਸਹਿ ਪ੍ਰਾਪਤ ਨਾਮ ਤੇਰਾ ਕਰ ਕਿਰਪਾ ਜਿਸ ਦਿਓ ਮੇਰੇ ਮਨ ਨਾਮੇ ਅੰਮ੍ਰਿਤ ਪੀਓ ਆਨ ਸਾਦ ਵਿਸਾਰ ਹੋਛੇ ਅਮਰ ਜੁਗ ਜੁਗ ਜੀਓ ਰਹਾਉ ਨਾਮ ਇੱਕ ਰਸ ਰੰਗ ਨਾਮਾ ਨਾਮ ਲਾਗੀ ਲਿਓ ਮੀਤ ਸਾਜਨ ਸਖਾ ਬੰਦ ਹਰ ਏਕ ਨਾਨਕ ਕੀਓ ਮਾਰੂ ਮਹੱਲਾ ਪੰਜਵਾ ਪ੍ਰਿਤਪਾਲ ਮਾਤਾ ਉਦਰ ਰਾਖੈ ਲੱਗਣ ਦੇਤ ਨਾ ਸੇਕ ਸੋਈ ਸੁਆਮੀ ਇਹਾਂ ਰਾਖੈ ਬੂਜ ਬੁੱਧ ਬਬੇਕ ਮੇਰੇ ਮਨ ਨਾਮ ਕੀ ਕਰ ਟੇਕ ਤਿਸਹਿ ਬੂਜ ਜਿਨ ਤੂੰ ਕੀਆ ਪ੍ਰਭ ਕਰਨ ਕਾਰਨ ਏਕ ਰਹਾਉ ਚੇਤ ਮਨ ਮਹਿ ਤਜ ਸਿਆਣਪ ਛੋੜ ਸਗਲੇ ਭੇਖ ਸਿਮਰ ਹਰ ਹਰ ਸਦਾ ਨਾਨਕ ਤਰੇ ਕਈ ਅਨੇਕ ਮਾਰੂ ਮਹੱਲਾ ਪੰਜਵਾਂ ਪਤ ਤ ਪਾਵਨ ਨਾਮ ਜਾਕੂ ਅਨਾਥ ਕੋ ਹੈ 나ਥ ਮਹਾ ਭਉ ਜਲ ਮਾਹੀ ਤੁਲੋ ਜਾ ਕੋ ਲਿਖਿਉ ਮਾਥ ਰੂਪੇ ਨਾਮ ਬਿਨ ਕੰਨ ਸਾਥ ਕਰਨ ਕਾਰਨ ਚੇਤਨਾ ਆਵੇ ਦੇ ਕਰ ਰੱਖੇ ਹਾਥ ਰਹਾਉ ਸਾਧ ਸੰਗਤ ਗੁਣ ਉਚਾਰਨ ਹਰ ਨਾਮੇ ਅਮਰਤ ਪਾਥ ਕਰੋ ਕਿਰਪਾ ਮਰਾਰ ਮਾਦੋ ਸੁਣ ਨਾਨਕ ਜੀ ਵੇ ਗਾਥ ਮਾਰੂ ਅੰਜਲੀ ਮਹੱਲਾ ਪੰਜਵਾਂ ਘਰ ਸਤਵਾਂ ਇਕ ਓਅੰਕਾਰ ਸਤਗੁਰ ਪ੍ਰਸਾਦ ਸੰਜੋਗ ਵਜੋਗ ਤਰੋ ਹੀ ਹੂਆ ਪੰਜ ਧਾਤ ਕਰ ਪੁਤਲਾ ਕੀਆ ਸਾਹਿ ਕੈ ਫਰਮਾਇ ਡੈ ਜੀ ਦੇਹੀ ਵਿੱਚ ਜੀਉ ਆਏ ਪਿਆ ਜਿੱਤੈ ਅਗਨ ਭਖੈ ਪੜਹਾਰੀ ਉਰਦ ਮੁਖ ਮਹਾਗੁਵਾਰੀ ਸਾਸ ਸਾਸ ਸਮਾਲੇ ਸੋਈ ਉਤੈ ਖਸਮ ਛਡਾਏ ਲਿਆ ਵਿੱਚੋ ਗਰਬੈ ਨਿਕਲਿਆ ਆਇਆ ਖਸਮ ਬਸਾਰ ਦੁਨੀ ਚਿਤ ਲਾਇਆ ਆਵੇ ਜਾਏ ਪੁਵਾਈਏ ਜੋਨੀ ਰਹਿਣ ਨਾ ਕਿਤੇ ਹੀ ਥਾਏ ਭਇਆ ਮਿਹਰਵਾਨ ਰੱਖ ਲਈ ਅਨ ਆਪੀ ਜੀ ਜੰਤ ਸਭ ਤਿਸਕੇ ਥਾਪੇ ਜਨਮ ਪਦਾਰਥ ਜਿਣ ਚੱਲਿਆ ਨਾਨਕ ਆਇਆ ਸੂ ਪਰਵਾਨthia ਮਾਰੂ ਮਹੱਲਾ ਪੰਜਵਾ ਵੈਦੂ ਨਾ ਵਾਈ ਭੈਣੂ ਨਾ ਭਾਈ ਏਕੋ ਸਹਾਈ ਰਾਮ ਹੀ ਕੀਤਾ ਜਸੋ ਹੋਐ ਪਾਪਾ ਮਲੋ ਧੋਐ ਸੋ ਸਿਮਰੋ ਪ੍ਰਧਾਨ ਹੀ ਘਟ ਘਟੇ ਵਾਸੀ ਸਰਬ ਨਿਵਾਸੀ ਅਸਥਿਰ ਜਾ ਕਾ ਥਾ ਨਹੀਂ ਆਵੇ ਨਾ ਜਾਵੇ ਸੰਗੇ ਸਮਾਵੈ ਪੂਰਨ ਜਾ ਕਾ ਕਾਮ ਹੀ ਵਗਤ ਜਨਾਕਾਰ ਆਖਣਹਾਰਾ ਸੰਤ ਜੀਵਹਿ ਜਪ ਪ੍ਰਾਨ ਆਧਾਰਾ ਕਰਨ ਕਾਰਨ ਸਮਰੱਥ ਸੁਆਮੀ ਨਾਨਕ ਤਿਸ ਕੁਰਬਾਨ ਹੀ ਇਕ ਓੰਕਾਰ ਸਤਗੁਰ ਪ੍ਰਸਾਦ ਮਾਰੂ ਮਹੱਲਾ ਨੌਆ ਹਰ ਕੋ ਨਾਮ ਸਦਾ ਸੁਖ ਦਾਈ ਜਾਂ ਕੋ ਸਿਮਰ ਅਜਾਮਲ ਉਦਰਿਉ ਗਨ ਕਾਹੂ ਗਤ ਪਾਈ ਰਹਾਉ ਪੰਚਾਲੀ ਕੋ ਰਾਜ ਸਭਾ ਮਹ ਰਾਮ ਨਾਮ ਸੁਧਿਆਈ ਤਾਂ ਕੋ ਦੂਖ ਹਰਿਓ ਕਰਨਾ ਮੈਂ ਆਪਣੀ ਪੈਜ ਬਢਾਈ ਜਿਹੇ ਨਰ ਜਸ ਕਿਰਪਾ ਨਿਦ ਗਾਇਓ ਤਾਂ ਕੋ ਭਇਓ ਸਹਾਈ ਕਹੋ ਨਾਨਕ ਮੈਂ ਇਹੀ ਪਰੋਸੈ ਗਹੀਆਂ ਸਰਨਾਈ ਮਾਰੂ ਮਹੱਲਾ ਨੋਆ ਅਬ ਮੈਂ ਕਹਾ ਕਰਾਂ ਰੀ ਮਾਈ ਸਗਲ ਜਨਮ ਬਿਖਿਆਨ ਸਿਉ ਖੋਇਆ ਸਿਮਰਿਓ ਨਾਹੀ ਕਨਾਈ ਰਹਾਉ ਕਾਲ ਪਾਸ ਜਬ ਗਰਮ ਹੈ ਮੇਲੀ ਤੇਹ ਸੁਧ ਸਭ ਬਿਸਰਾਈ RAM ਨਾਮ ਬਿਨ ਯਾ ਸੰਕਟ ਮਹਿ ਕੋ ਅਬ ਹੋਤ ਸਹਾਈ ਜੋ ਸੰਪਤ ਆਪਣੀ ਕਰਮਾਨੀ ਸਿਨ ਮਹਿ ਭਈ ਪਰਾਇ ਕਹੋ ਨਾਨਕ ਇਹ ਸੋਚ ਰਹੀ ਮਨ ਹਰ ਜਸ ਕਬਹੂ ਨਾ ਗਾਈ ਮਾਰੂ ਮਹੱਲਾ ਨਾ ਮਾਈ ਮੈਂ ਮਨ ਕੋ ਮਾਨ ਨਾ ਤਿਆਗਿਓ ਮਾਇਆ ਕੇ ਮਦ ਜਨਮ ਸਰਾਇਓ ਰਾਮ ਭਜਨ ਨਹੀਂ ਲਾਗਿਓ ਰਹਾਉ ਜਮ ਕੋ ਡੰਡ ਪਰਿਓ ਸਿਰ ਉਪਰ ਤਬ ਸੋਵਤ ਤੈ ਜਾਗਿਓ ਕਹਾਂ ਹੋਤ ਅਬ ਕੈ ਪਛਤਾਏ ਛੂਟਤ ਨਾਹਿਨ ਭਾਗਿਓ ਇਹ ਚਿੰਤਾ ਉਪਜੀ ਘਟ ਮਹਿ ਜਬ ਗੁਰ ਚਰਨਨ ਅਨਰਾਗਿਓ ਸੁਫਲ ਜਨਮ ਨਾਨਕ ਤਬ ਹੁਆ ਜੋ ਪ੍ਰਭ ਜਸ ਮਹਿ ਪਾਗਿਓ ਮਾਰੂ ਅਸ਼ਟ ਪਦੀਆਂ ਮਹੱਲਾ ਪਹਿਲਾ ਕਰ ਪਹਿਲਾ ਇਕ ਓੰਕਾਰ ਸਤਗੁਰ ਪ੍ਰਸਾਦ ਬੇਦਪਰਾਨ ਕਥੇ ਸੁਨੇ ਹਾਰੇ ਮੁਨੀ ਅਨੇਕਾ ਅਠ ਸੱਤ ਤੀਰਥ ਬਹੁ ਘਣਾ ਭ੍ਰਮ ਥਾ ਕੇ ਭੇਖਾ ਸਾਚੋ ਸਾਹਿਬ ਨਿਰਮਲੋ ਮਨ ਮਾਨੈ ਏਕਾ ਤੂੰ ਅਜਰਾਵਰ ਅੰਮ੍ਰਿਤ ਤੂੰ ਸਭ ਚਾਲਨ ਹਾਰੀ ਨਾਮ ਰਸਾਇਣ ਭਾਏ ਲੈ ਪਰ ਹਰ ਦੁਖ ਭਾਰੀ ਰਹਾਉ ਹਰ ਪੜੀਐ ਹਰ ਬੁਝੀਐ ਗੁਰਮਤੀ ਨਾਮ ਉਦਾਰਾ ਗੁਰਪੂਰੈ ਪੂਰੀ ਮਤ ਹੈ ਪੂਰੈ ਸ਼ਬਦ ਵਿਚਾਰਾ ਫਟ ਸਤ ਤੀਰਥ ਹਰ ਨਾਮ ਹੈ ਇਲ ਵਿਖ ਕਾਟਣ ਹਾਰਾ ਜਲ ਬਲੋਵੈ ਜਲ ਮਥੈ ਤਤ ਲੋੜੈ ਅੰਧ ਗਿਆਨਾ ਗੁਰਮਤੀ ਦਦ ਮਤੀ ਐ ਅਮਰਤ ਪਾਈਐ ਨਾਮ ਨਿਧਾਨਾ ਮਨ ਮੁਖ ਤਤ ਨਾ ਜਾਣਨੀ ਪਸ਼ੂ ਮਾਹੇ ਸਮਾਨਾ ਹਉ ਮੈਂ ਮੇਰਾ ਮਰੀ ਮਰ ਮਰ ਜੰਮੈ ਵਾਰ ਵਾਰ ਗੁਰ ਕੈ ਸ਼ਬਦੇ ਜੇ ਮਰੈ ਫਿਰ ਮਰੈ ਨਾ ਦੂਜੀ ਵਾਰ ਗੁਰਮਤੀ ਜਗ ਜੀਵਨ ਮਨ ਵਸਤੈ ਸਭ ਕੁੱਲ ਉਧਾਰਨ ਹਾਰ ਸੱਚਾ ਵਖਰ ਨਾਮ ਹੈ ਸੱਚਾ ਵਾਪਾਰਾ ਲਾਹਾ ਨਾਮ ਸੰਸਾਰ ਹੈ ਗੁਰਮਤੀ ਵਿਚਾਰਾ ਦੂਜੇ ਭਾਇ ਕਾਰਕ ਮਾਵਣੀ ਨਿਤ ਟੋਟਾ ਸਹਸਾਰਾ ਸਾਚੀ ਸੰਗਤ ਥਾਨ ਸੱਚ ਸੱਚੇ ਘਰਬਾਰਾ ਸੱਚਾ ਭੋਜਨ ਭਾਉ ਸੱਚ ਸੱਚ ਨਾਮ ਆਧਾਰਾ ਸੱਚੀ ਬਾਣੀ ਸੰਤੋਖਿਆ ਸੱਚਾ ਸ਼ਬਦ ਵਿਚਾਰਾ ਰਸ ਭੋਗਣ ਪਾਤਸ਼ਾਹੀਆਂ ਦੁੱਖ ਸੁੱਖ ਸੰਘਾਰਾ ਮੋਟਾ ਨਾ ਉਤਰਾਈਐ ਗਾਲਿ ਔਗਣ ਭਾਰਾ ਮਾਨਸ ਦਾਤ ਨਾ ਹੋਵਈ ਤੂੰ ਦਾਤਾ ਸਾਰਾ ਅਗਮ ਅਗੋਚਰ ਤੂੰ ਧਣੀ ਅਬਗਤ ਆਪਾਰਾ ਗੁਰ ਸ਼ਬਦੀ ਦਰ ਜੋਈਐ ਮੁਕਤੇ ਪੰਡਾਰਾ ਨਾਨਕ ਮੇਲ ਨਾ ਚੁਕਈ ਸਾਚੇ ਵਾਪਾਰਾ ਮਾਰੂ ਮਹੱਲਾ ਪਹਿਲਾ ਵਿਖ ਬੋਹਿ ਤਾਲਾ ਦਿਆ ਦਿਆ ਸਮੁੰਦ ਮਝਾਰ ਕੰਦੀ ਦੇਸ ਨ ਆਵਈ ਨਾ ਓਰ ਵਾਰ ਨਾ ਪਾਰ ਵੰਜੀ ਹਾਥ ਨਾ ਖੇਵਟੂ ਜਲ ਸਾਗਰ ਅਸਰਾਲ ਬਾਬਾ ਜਗ 파ਤਾ ਮਹਾ ਜਾਲ ਗੁਰ ਪ੍ਰਸਾਦੀ ਉੱਭਰੇ ਸੱਚਾ ਨਾਮ ਸੰਭਾਲ ਰਹਾਉ ਸਤ ਗੁਰੂ ਹੈ ਬੋਹਿთა ਸ਼ਬਦ ਲੰਘਾਵਣ ਹਾਰ ਕਿੱਥੈ ਪਵਣ ਨਾ ਭਾਵ ਕੋ ਨਾ ਜਲ ਨਾ ਆਕਾਰ ਕਿੱਥੈ ਸੱਚਾ ਸਤ ਨਾਏ ਭਵ ਜਲ ਤਾਰਨ ਹਾਰ ਗੁਰਮਖ ਲੰਗੇ ਸੇ ਪਾਰ ਪਏ ਸੱਚੇ ਸਿਉ ਲਿਵਲਾਈ ਆਵਾ ਗੌਣ ਨਿਵਾਰਿਆ ਜੋਤੀ ਜੋਤ ਮਲਾਈ ਗੁਰਮਤੀ ਸਹਿ ਜੀ ਉਪਜੈ ਸੱਚੇ ਰਹੈ ਸਮਾਈ ਸੱਪ ਪੜਾਈ ਪਾਈਐ ਵੇਖੇ ਅੰਤਰ ਮਨ ਰੂਸ ਪੂਰਬ ਲਿਖਿਆ ਪਾਈਐ ਕਿਸ ਨੂੰ ਦੀਜੈ ਦੋਸ਼ ਗੁਰਮੁਖ ਗਾਰੜ ਦੇ ਸੁਣੇ ਮੰਨੇ ਨਾਓ ਸੰਤੋਸ਼ ਮਾਗਰ ਮਸ ਫਹਾਈਐ ਕੁੰਡੀ ਜਾਲ ਬਤਾਏ ਦੁਰਮਤ ਫਾਥਾ ਫਾਹੀਐ ਫਿਰ ਫਿਰ ਪਛੋਤਾਏ ਜੰਮਣ ਮਰਨ ਨਾ ਸੁਜਈ ਕੀਰਤਨਾ ਮੀਟਿਆ ਜਾਏ ਹਉਮੈ ਬਿਖ ਪਾਏ ਜਗ ਤੇ ਉਪਾਇਆ ਸ਼ਬਦ ਵਸੈ ਬਿਖ ਜਾਏ ਜਰਾ ਜੋਹੇ ਨਾ ਸਕੈ ਸੱਚ ਰਹੈ ਲਿਵ ਲਾਈ ਜੀਵਨ ਮੁਕਤ ਸੋ ਆਖੀਐ ਜਿਸ ਵਿੱਚੋਂ ਹੋ ਮੈਂ ਜਾਇ ਤੰਦੈ ਧਾਵਤ ਜਗ ਬੰਧਿਆ ਨਾ ਬੂਝੈ ਵਿਚਾਰ ਜੰਮਣ ਮਰਨ ਵਿਸਾਰਿਆ ਮਨ ਮੁਖ ਮੁਗਧ ਗਵਾਰ ਗੁਰ ਰਾਖੇ ਸੇ ਉੱਭਰੇ ਸੱਚਾ ਸ਼ਬਦ ਵਿਚਾਰ ਸੂਹਟ ਪਿੰਜਰ ਪ੍ਰੇਮ ਕੈ ਬੋਲੇ ਬੋਲਣਹਾਰ ਸੱਚ ਚੁਗੈ ਅੰਮ੍ਰਿਤ ਪੀਐ ਉੱਡੈ ਤਾਂ ਏਕਾ ਵਾਰ ਗੁਰ ਮਿਲਿਆ ਖਸਮ ਪਛਾਣੀਐ ਕਹੋ ਨਾਨਕ ਮੋਖ ਦਵਾਰ